ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਬਣਾਵਾਂਗੇ ਅੱਜ ਮੂਲੀ ਦੇ ਪਰੌਂਠੇ। ਤੇ ਆਪਾਂ ਛਿੱਲਦੇ ਹਾਂ ਇਹਨਾਂ ਨੂੰ ਤੇ ਉਦੋਂ ਬਾਅਦ ਚ ਕਰਾਂਗੇ ਕੱਦੂਕਸ਼। ਲਓ ਜੀ, ਪਹਿਲਾਂ ਆਪਾਂ ਇਹਨਾਂ ਨੂੰ ਇਹਨਾਂ ਦੇ ਪੱਤੇ ਜਿਹੇ ਲਏ ਕੱਟ ਦੋਨਾਂ ਪਾਸਿਆਂ ਤੋਂ। ਲਓ ਜੀ, ਆਪਾਂ ਇਹਨਾਂ ਨੂੰ ਤੇ ਇਹ ਪੱਤੇ ਚਾਹੋ ਤਾਂ ਤੁਸੀਂ ਮਾੜੇ ਮਾੜੇ ਪਾ ਵੀ ਸਕਦੇ ਹੋ, ਹਰੇ ਧਨੀਏ ਦੇ ਤੌਰ ਤੇ ਵੀ ਪੈ ਜਾਂਦੇ ਆ, ਇਹ ਵੀ ਪੌਸ਼ਟਿਕ ਹੁੰਦੇ ਆ। ਆਪਾਂ ਇਹਨਾਂ ਨੂੰ ਛਿੱਲਦੇ ਹਾਂ, ਕਿਉਂਕਿ ਹੁਣ ਮੂਲੀ ਦਾ ਸੀਜ਼ਨ ਚੱਲਦਾ ਤੇ ਇਸ ਕਰਕੇ ਮੂਲੀਆਂ ਵਧੀਆ ਆ ਰਹੀਆਂ ਤੇ ਪਰੌਂਠੇ ਬਹੁਤ ਵਧੀਆ ਬਣਦੇ ਆ। ਤੇ ਮੋਟੀ ਮੋਟੀ ਜਿਹੜੀ ਉੱਪਰਲੀ ਛਿੱਲ ਆ ਉਹ ਤੁਸੀਂ ਲਾਹ ਦੇਣੀ ਆ, ਕਿਉਂਕਿ ਇਹ ਥੋੜ੍ਹੀ ਜਿਹੀ ਸਖਤ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੀ ਕੱਦੂਕਸ਼ ਕਰਾਂਗੇ ਇਹਨਾਂ ਨੂੰ। ਲਓ ਜੀ, ਆਪਾਂ ਇਹ ਛਿੱਲ ਲਈਆਂ ਤੇ ਆ ਇਹਦੇ ਛਿਲਕੇ। ਲਓ ਜੀ, ਆਪਾਂ ਕਰਨ ਲੱਗੇ ਹਾਂ ਕੱਦੂਕਸ਼ ਇਹਨਾਂ ਨੂੰ ਤੇ ਇਸ ਤਰ੍ਹਾਂ ਨਾਲ। ਤੇ ਉਹ ਜਿਹੜੇ ਮੋਟੇ ਮੋਟੇ ਆਪਾਂ ਛਿਲਕੇ ਲਾਏ ਸੀ ਉਹ ਫਿਰ ਕਈ ਵਾਰੀ ਕੱਦੂਕਸ਼ ਦੇ ਵਿੱਚ ਹੀ ਆ ਜਾਂਦੇ ਆ, ਇਸ ਕਰਕੇ ਆਪਾਂ ਨੂੰ ਉਹ ਮੋਟੀ ਮੋਟੀ ਛਿੱਲ ਲਾ ਦੇਣੀ ਹੈ ਜੀ। ਕਟਰ ਦੇ ਨਾਲ ਛਿੱਲਰ ਦੇ ਛਿੱਲ ਦੇਣਾ ਬਸ ਮਾਰ ਮਾਰ ਕੇ ਇਹਨਾਂ ਨੂੰ। ਤੇ ਜਿਹੜਾ ਤਰੀਕਾ ਆਪਣਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ ਅੱਗੇ ਆਪਣਾ ਤਰੀਕਾ ਕੀ ਹੈ। ਕਿ ਕਈ ਕਹਿੰਦੇ ਆ ਕਿ ਮੂਲੀਆਂ ਲੇਸ ਜਿਹੀ ਬਣ ਜਾਂਦੀਆਂ ਤੇ ਆਟੇ 'ਚ ਪੇੜੇ 'ਚ ਇਹ ਪਾਣੀ ਜਿਹਾ ਛੱਡਦੀਆਂ ਰਹਿੰਦੀਆਂ, ਪਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਦਾ ਇਲਾਜ ਕੀ ਆ।
ਤਿੰਨ ਮੂਲੀਆਂ ਆਪਾਂ ਘੱਟੋ ਘੱਟ ਵੀ ਇਹ ਛੇ ਤੋਂ ਅੱਠ ਪਰੌਂਠਿਆਂ ਵਾਸਤੇ ਕਾਫੀ ਆ। ਲਓ ਜੀ, ਮੂਲੀਆਂ ਆਪਣੀਆਂ ਹੋ ਗਈਆਂ ਕੱਦੂਕਸ਼। ਅਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਇਹਦੇ ਇੱਕ ਤਰੀਕਾ ਵਰਤਦੇ ਆਪਾਂ, ਕੀ ਹੈ ਉਹ? ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਲੂਣ ਲੈ ਲੈਣਾ, ਇੰਨਾ ਸਾਰਾ, ਅੱਧਾ ਚਮਚ, ਅਤੇ ਇਹਦੇ ਉੱਤੇ ਛਿੜਕ ਕੇ ਅਤੇ ਇਹਨੂੰ ਰੱਖ ਦੇਣਾ ਸਿਰਫ ਪੰਜ ਮਿੰਟ ਵਾਸਤੇ। ਇਹਨੂੰ ਮਿਲਾ ਕੇ ਨਾ ਚੰਗੀ ਤਰ੍ਹਾਂ ਲੂਣ ਇਹਦੇ ਵਿੱਚ, ਅਤੇ ਤੁਸੀਂ ਇਹਨੂੰ ਪੰਜ ਮਿੰਟ ਰੈਸਟ 'ਤੇ ਰੱਖ ਦੇਣਾ ਤਾਂ ਕਿ ਇਹਦਾ ਜਿਹੜਾ ਪਾਣੀ ਐਕਸਟਰਾ ਪਾਣੀ ਹੈ ਉਹ ਵੀ ਲੂਣ ਬਾਹਰ ਕੱਢ ਦੇਵੇ। ਅਤੇ ਇਹਨੂੰ ਆਪਾਂ ਬਾਅਦ 'ਚ ਕੀ ਕਰਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਲਓ ਜੀ, ਪੰਜ ਮਿੰਟ ਹੋ ਚੁੱਕੇ ਆ, ਰੈਸਟ ਦਿੱਤਾ ਮੂਲੀਆਂ ਨੂੰ। ਅਤੇ ਹੁਣ ਆਪਾਂ ਇਹਨਾਂ ਦਾ ਕੀ ਕਰਦੇ ਹਾਂ, ਇਹਨਾਂ ਨੂੰ ਦੱਬ ਦੱਬ ਕੇ ਤੁਸੀਂ ਨੱਪਣਾ ਹੈ ਬਸ ਇਸ ਤਰੀਕੇ ਨਾਲ, ਤਾਂ ਕਿ ਜਿਹੜਾ ਇਹਦਾ ਐਕਸਟਰਾ ਪਾਣੀ ਹੈ ਉਹ ਸਾਰਾ ਨਿਕਲ ਜਾਵੇ ਅਤੇ ਆਪਣੀ ਜਿਹੜੀ ਸ਼ਿਕਾਇਤ ਹੈ ਵੀ ਜਿਹੜੀ ਪੇੜਿਆਂ ਦੇ ਵਿੱਚ ਲੇਸ ਬਣ ਜਾਂਦੀ ਹੈ, ਫਿਰ ਉਹ ਲੇਸ ਨਹੀਂ ਬਣੂਗੀ ਜੀ। ਇਸ ਤਰ੍ਹਾਂ ਤੁਸੀਂ ਇਹਦਾ ਪਾਣੀ ਕੱਢ ਦੇਣਾ ਜੀ, ਦੱਬ ਦੱਬ ਕੇ, ਨਿਚੋੜ ਨਿਚੋੜ ਕੇ, ਅਤੇ ਤੁਸੀਂ ਇਹਦਾ ਪਾਣੀ ਕੱਢ ਦੇਣਾ ਜੀ। ਇਸ ਤਰ੍ਹਾਂ ਬਣ ਜੂਗਾ ਜੀ। ਲਓ ਜੀ, ਮੂਲੀਆਂ ਆਪਣੀਆਂ ਰੈਡੀ ਹੈ। ਆਪਾਂ ਇਹਨਾਂ ਦਾ ਐਕਸਟਰਾ ਪਾਣੀ ਸਾਰਾ ਕੱਢਤਾ ਅਤੇ ਇਹ ਹੁਣ ਪਰੌਂਠਿਆਂ ਵਾਸਤੇ ਤਿਆਰ ਹੈ। ਅਤੇ ਇਹਨਾਂ 'ਚ ਜਿਹੜਾ ਮਸਾਲਾ ਪਊਗਾ, ਮੰਜਣ ਪਊਗਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹਦੇ ਵਿੱਚ ਜਿਹੜੀਆਂ ਹੋਰ ਚੀਜ਼ਾਂ ਪੈਣਗੀਆਂ ਜੀ, ਉਹ ਇੱਕ ਪਿਆਜ਼, ਛੋ ਇੱਕ ਹਰੀ ਮਿਰਚ, ਥੋੜ੍ਹੀ ਜਿਹੀ ਅਜਵਾਇਣ ਅਤੇ ਇੱਕ ਟੁਕੜਾ ਅਦਰਕ ਦਾ ਅਤੇ ਧਨੀਆ, ਅਤੇ ਇਹ ਆਪਣਾ ਮੰਜਣ ਤਿਆਰ ਹੋ ਜਾਊਗਾ ਜੀ। ਅਤੇ ਇੱਕ ਮਸਾਲਾ ਗਰਮ ਜਿਹੜਾ ਕਿ ਆਪਾਂ ਘਰੇ ਹੀ ਬਣਾਇਆ। ਇਹਦੇ ਵਿੱਚ ਆਪਾਂ ਪਾਇਆ ਲੂਣ, ਲਾਲ ਮਿਰਚ ਅਤੇ ਅਜਵਾਇਣ, ਧਨੀਆ, ਪਿਆਜ਼ ਛੋਟਾ ਛੋਟਾ ਕੱਟਿਆ ਹੋਇਆ, ਅਦਰਕ ਦਾ ਇੱਕ ਟੁਕੜਾ, ਅਤੇ ਇਹਨੂੰ ਆਪਾਂ ਕਰ ਦਾਂਗੇ ਮਿਕਸ ਅਤੇ ਮੰਜਣ ਹੋ ਜਾਊਗਾ ਤਿਆਰ ਆਪਣਾ ਜੀ ਜਿਹੜੀ ਰੈਸਪੀ ਵਾਸਤੇ। ਲਓ ਜੀ, ਇਸ ਤਰ੍ਹਾਂ ਤੁਸੀਂ ਭਰਨਾ ਇਹਦੇ ਵਿੱਚ ਜੀ। ਕੀ ਕਹਿ ਦਿੰਦੇ, ਸਿੰਗਲ ਰੋਟੀ ਬਣਦੀ ਨਹੀਂ। ਦੇਖ ਸਕਦੇ ਹੋ ਵੀ ਤੁਸੀਂ, ਕੋਈ ਉਹਨੇ ਲੇਸ ਨਹੀਂ ਛੱਡੀ। ਲਓ ਜੀ, ਰੋਟੀ ਪਾਤੀ ਤਵੇ ਤੇ ਪਰੌਠੇ ਟਾਈਪ, ਤੇ ਤੁਸੀਂ ਵੀ ਬਣਾ ਕੇ ਖਾਇਓ ਘਰੇ। ਇਸ ਤਰੀਕੇ ਨਾਲ ਬਣਦੀ ਹੈ ਜੀ। ਘਿਓ ਨਾਲ ਲੇਪੂ ਤੇਪੂ ਦੇਸੀ ਸਟਾਈਲ ਮੂਲੀ ਦੇ ਪਰੌਂਠੇ। ਆਪਾਂ ਵੀਡੀਓ ਸਕਿਪ ਨਹੀਂ ਕੀਤੀ ਤੇ ਲੇਪੂ ਤੇਪੂ ਦੇਸੀ ਘਿਓ ਦੇ ਪਰੌਂਠੇ ਬਸ।